ਹਾਂਜੀ ਭਗਵੰਤ ਸਿਆਂ, ਮੈਂ ਸੋਚਿਆ ਕਿ ਅੱਜ ਮੈਂ ਤੇਰਾ ਉਹ ਜਿਹੜਾ ਇਲਜ਼ਾਮ ਲਾਏ ਬੇਬੁਨਿਆਦ, ਝੂਠੇ, ਮਨ ਘੜਤ, ਹਾਸੋਹੀਣੇ, ਇੱਕ ਮਸ਼ਕਰੇ ਦੀ ਤਰ੍ਹਾਂ ਦੇ ਉੱਤੇ ਕਿ ਜੀ ਖਹਿਰਾ ਤਾਂ ਉਸ ਤਰ੍ਹਾਂ ਦਾ ਮੇਰਾ ਯਾਰ ਤਿਤਲੀਆਂ ਵਰਗਾ, ਕਦੀ ਕਿਸ ਫੁੱਲ ਤੇ ਕਦੀ ਕਿਸ ਫੁੱਲ ਤੇ। ਇੱਕ ਕੋਈ ਦੋਧੀਆਂ ਦਾ ਸਟੈਂਡ ਹੁੰਦਾ, ਖਹਿਰੇ ਦਾ ਕੋਈ ਸਟੈਂਡ ਨਹੀਂਗਾ। ਹੁਣ ਧਿਆਨ ਨਾਲ ਮੇਰੀ ਗੱਲ ਸੁਣੀ ਜਰਾ ਅੱਛੇ ਤਰੀਕੇ ਨਾਲ ਔਰ ਲੌਜੀਕਲੀ ਗੱਲ ਕਰੂੰਗਾ, ਕਿਉਂਕਿ ਵਿਧਾਨ ਸਭਾ 'ਚ ਤਾਂ ਕੈਮਰਾ ਵੀ ਤੁਹਾਡੇ ਹੱਥ ਵਿੱਚ ਹੈ, ਮਾਈਕ ਵੀ ਤੁਹਾਡੇ ਹੱਥ ਵਿੱਚ ਹੈ। ਤੁਸੀਂ ਸਾਨੂੰ ਉੱਥੇ ਜਵਾਬ ਦੇਣ ਹੀ ਨਹੀਂ ਦਿੰਦੇ, ਬੋਲਣ ਹੀ ਨਹੀਂ ਦਿੰਦੇ। ਵਿਧਾਨ ਸਭਾ ਇੱਕ ਮੱਛੀ ਮਾਰਕੀਟ ਬਣਾ ਕੇ ਰੱਖ ਦਿੱਤੀ। ਔਰ ਜੋ ਤੁਹਾਡਾ ਵਿਵਹਾਰ ਸੀਗਾ ਉਦਣ ਚੀਫ ਮਿਨਿਸਟਰ ਤੋਂ ਲੈ ਕੇ ਐਮਐਲਏ ਦਾ, ਜਿੱਦਾਂ ਨੁੱਕੜ ਦੇ ਗੁੰਡੇ ਹੁੰਦੇ ਪਿੱਛੇ, ਕਿਉਂਕਿ ਸੱਤਾ ਨਾਲ ਹੈ ਨਾ, ਪੁਲਿਸ ਨਾਲ ਆ, ਸਰਕਾਰ ਨਾਲ ਆ। ਤੁਸੀਂ ਸਮਝਦੇ ਕਿ ਅਸੀਂ ਪਰਚੇ ਕਰਕੇ, ਉਂਗਲਾਂ ਕਰ ਕਰਕੇ ਐਂ ਡਰਾ ਸਕਦੇ ਹਾਂ ਵਿਰੋਧੀਆਂ ਨੂੰ, ਇਸ ਕਰਕੇ ਉੱਥੇ ਤਾਂ ਦੇ ਹੀ ਨਹੀਂ ਸਕਦੇ ਜਵਾਬ। ਔਰ ਮੈਨੂੰ ਖਾਸ ਤੌਰ ਤੇ ਸਪੀਕਰ ਸਾਹਿਬ ਕਹਿਣ ਨੂੰ ਦਿਲ ਨਹੀਂਗਾ ਸਾਹਿਬ, ਉਹ ਸਪੀਕਰ ਜਿਹੜਾ ਐਡਾ ਕਾਇਰ, ਕਮਜ਼ੋਰ, ਕਮਜ਼ਰਫ ਕਿ ਉਹ ਆਪਣੇ ਵਿਰੋਧੀਆਂ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂਗਾ। ਇਸ ਲਈ ਮੈਂ ਸੋਚਿਆ ਕਿ ਆਰਾਮ ਨਾਲ, ਸੰਤੁਸ਼ਟੀ ਨਾਲ ਤੁਹਾਡਾ ਜਵਾਬ ਦਿਆਂਗੇ। ਹੁਣ ਪਹਿਲਾਂ ਤਿਤਲੀਆਂ ਵਾਲੀ ਗੱਲ ਸੁਣੋ। ਤੇਰੇ ਨਾਲ ਦੀ ਵੱਡੀ ਤਿਤਲੀ ਤਾਂ ਹੈ ਹੀ ਨਹੀਂ ਗੀ, ਤੇ ਨਾਲ ਜਿਹੜੇ ਤੇਰੇ ਪਿੱਛੇ ਬੈਠੇ 40 45, ਉਹ ਵੀ ਤਿਤਲੀਆਂ ਨੇ, ਮੈਂ ਤੁਹਾਨੂੰ ਗਿਣਾ ਦਿੰਦਾ ਵਾਂ। ਪਹਿਲਾਂ ਭਗਵੰਤ ਸਿੰਘ ਮਾਨ ਨੇ ਆਪਣਾ ਪੋਲੀਟੀਕਲ ਕੈਰੀਅਰ ਜਿਹੜਾ ਸ਼ੁਰੂ ਕੀਤਾ, ਉਹ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ, ਸਾਡੇ ਪੰਜਾਬ ਦੇ ਬਹੁਤ ਅੱਛੇ ਆਗੂ ਨੇ, ਉਹਨਾਂ ਦਾ ਚੇਲਾ ਬਣ ਕੇ। ਵਿੱਚ ਵਿੱਚ ਦੀ ਸੁਖਬੀਰ ਬਾਦਲ ਦੀਆਂ ਤਾਰੀਫਾਂ ਵੀ ਕੀਤੀਆਂ ਉਹਦੇ ਕਬੱਡੀ ਟੂਰਨਾਮੈਂਟ ਤੇ ਜਾ ਕੇ, ਬਹੁਤ ਮਤਲਬ ਥੱਲੇ ਨੀਵੇਂ ਹੋ ਕੇ, ਲਗਭਗ ਤਲਵੇ ਚੱਟ ਟਾਈਪ। ਫਿਰ ਆ ਗਈ ਗੱਲ ਜੀ ਅੱਗੇ PPP, ਵੈਸੇ ਢੁਕਦਾ ਵੀ ਆ ਤੁਹਾਡੇ ਤੇ PPP। ਔਰ ਫਿਰ ਤੁਸੀਂ ਬਣ ਗਏ ਚੇਲੇ ਮਨਪ੍ਰੀਤ ਸਿੰਘ ਬਾਦਲ ਦੇ, ਜਿਹਦੇ ਤੇ ਮੁੜ ਕੇ ਤੂੰ ਬਦਲਾਖੋਰੀ 'ਚ ਕੋਈ ਪਤਾ ਨਹੀਂ ਪੁਰਾਣੀ ਰੰਜਿਸ਼ ਰੱਖੀ, ਸਟੇਟ ਪਾਵਰ ਯੂਜ਼ ਕੇ ਉੱਤੇ ਪਰਚਾ ਦਰਜ ਕੀਤਾ ਤੂੰ। ਚਲੋ ਉਹ ਵੀ ਛੱਡ ਦਿੰਦੇ ਆ। ਫਿਰ ਤੁਸੀਂ ਆਏ ਅਖੀਰ ਬੋਕਰ ਪਾਰਟੀ ਦੇ ਵਿੱਚ, ਬੋਕਰ ਦੇ ਵਿੱਚ, ਤੇ ਫਿਰ ਤੁਸੀਂ ਕੇਜਰੀਵਾਲ ਦੇ ਪੈਰੀਂ ਹੱਥ ਵੀ ਲਾਇਆ ਥੱਲੇ ਜਾ ਕੇ ਨੀਵੇਂ ਹੋ ਕੇ, ਜਦੋਂ ਤੁਹਾਨੂੰ ਉਹਨੇ ਚੀਫ ਮਿਨਿਸਟਰ ਬਣਾਇਆ। ਔਰ ਚੀਫ ਮਿਨਿਸਟਰ ਬਣਾਉਣ ਵਾਸਤੇ ਪਹਿਲਾਂ ਫੁਲਕਾ ਸਾਹਿਬ ਨੂੰ ਕਢਵਾਇਆ, ਡਾਕਟਰ ਗਾਂਧੀ ਸਾਹਿਬ ਨੂੰ ਕਢਵਾਇਆ, ਛੋਟੇਪੁਰ ਸਾਹਿਬ ਤੇ 2 ਲੱਖ ਰੁਪਏ ਦਾ ਘਟੀਆ ਇਲਜ਼ਾਮ ਲਾ ਕੇ, ਜਿਹੜੀ ਅੱਜ ਤੱਕ ਵੀਡੀਓ ਤੁਸੀਂ ਛਾਇਆ ਨਹੀਂ ਕੀਤੀ, ਫਿਰ ਉਹਨੂੰ ਕਢਵਾਇਆ, ਫਿਰ ਖਹਿਰੇ ਨੂੰ ਕਢਵਾਇਆ। ਮੈਂ ਤਾਂ ਬਹੁਤ ਉਸ ਵਾਹਿਗੁਰੂ ਦਾ ਧੰਨਵਾਦ ਕਰਦਾ ਕਿ ਮੈਂ ਠੀਕ ਜਗ੍ਹਾ ਤੇ ਬੈਠਾ ਵਾਂ। ਇਹ ਤਿਤਲੀ ਦੱਸੀ ਜ਼ਰਾ ਕਿੱਥੇ ਕਿੱਥੇ ਬੈਠੀ, ਚਾਰ ਥਾਵਾਂ ਤੇ ਬਹਿ ਗਈ ਤਿਤਲੀ ਤੇਰੀ। ਔਰ ਜਿਹੜੇ ਤੁਸੀਂ ਪਿੱਛੇ ਖੜੇ ਕੀਤੇ ਹੁੰਦੇ, ਜਿਹੜੇ ਆਉਂਦੇ ਨੇ ਬੰਧੂਆ ਮਜ਼ਦੂਰ, ਬਾਹਰ ਤਾਂ ਬੋਲਦੇ ਕੋਈ ਨਹੀਂ, ਨਾ NSA ਦੇ ਖਿਲਾਫ ਬੋਲਦੇ ਨੇ, ਨਾ ਸ਼ੁਭਕਰਨ ਦੀ ਮੌਤ ਦੇ ਖਿਲਾਫ ਬੋਲੇ, ਨਾ ਬੀਜੇਪੀ ਦੇ ਤਸ਼ੱਦਦ ਦੇ ਖਿਲਾਫ ਬੋਲੇ, ਨਾ ਹਰਿਆਣਾ ਪੁਲਿਸ ਦੇ ਖਿਲਾਫ ਜ਼ੁਬਾਨ ਖੁੱਲੀ। ਉੱਥੇ ਤੇਰੇ ਪਿੱਛੇ ਆਣ ਕੇ, ਕਿਉਂਕਿ ਹਿਫਾਜ਼ਤ ਹੈ, ਹਾਊਸ ਤੁਹਾਡਾ ਵਾ, ਗਵਰਨਮੈਂਟ ਤੁਹਾਡੀ, ਮਾਰਸ਼ਲ ਤੁਹਾਡੇ, ਪੁਲਿਸ ਤੁਹਾਡੀ, ਸਪੀਕਰ ਤੁਹਾਡਾ, ਤੇ ਉਹਦੇ ਪਿੱਛੇ ਆਣ ਕੇ ਉਹ ਸਾਰੀਆਂ ਤਿਤਲੀਆਂ ਨੇ। ਕੋਈ ਬੀਜੇਪੀ ਦੀ ਤਿਤਲੀ ਚੱਕ ਕੇ ਲਿਆਂਦੀ ਤੂੰ, ਕੋਈ ਅਕਾਲੀ ਦਲ ਚੋਂ ਘਿਸੀ ਹੋਈ ਤਿਤਲੀ ਜਿਹੜੀ ਉਹਨਾਂ ਨੇ ਕੱਢ ਛੱਡੀ ਸੀਗੀ, ਉਹ ਤਿਤਲੀ ਚੱਕ ਕੇ ਲਿਆਂਦੀ ਤੂੰ, ਕੋਈ ਕਾਂਗਰਸ ਦੀ ਤਿਤਲੀ ਚੱਕ ਕੇ ਲਿਆਂਦੀ ਤੂੰ। ਜਲੰਧਰ ਵਿੱਚ ਤਾਜ਼ੀ ਤਿਤਲੀ ਚੱਕੀ, ਤੁਹਾਨੂੰ ਬੰਦਾ ਹੀ ਨਹੀਂ ਲੱਭਿਆ ਕੋਈ ਲੜਨ ਵਾਸਤੇ, ਤੁਸੀਂ ਸਾਡੀ ਇੱਕ ਤਿਤਲੀ ਰਿੰਕੂ ਲੈ ਗਏ।
ਔਰ ਜਿਹੜੀ ਮਿਲੀ ਭੁਗਤ ਨਾਲ ਗਈ ਆ, ਉਹ ਸਾਰੀ ਮੈਨੂੰ ਵੀ ਪਤਾ ਤੇ ਹਾਈ ਕਮਾਂਡ ਨੂੰ ਵੀ ਪਤਾ ਵਾ। ਉਹ ਤਿਤਲੀ ਹੋ ਗਈ ਜੀ। ਅੱਜ ਇੱਕ ਹੋਰ ਤਿਤਲੀ ਚੱਕੀ, ਕਿਉਂਕਿ ਫਤਿਹਗੜ੍ਹ ਸਾਹਿਬ ਤੇ ਸੀਟ ਤੇ ਤੁਹਾਡੇ ਕੋਲ ਲੋਕ ਸਭਾ ਦਾ ਕੋਈ ਉਮੀਦਵਾਰ ਨਹੀਂ ਗਾ। ਤੁਹਾਡੇ ਕੋਲ ਆਪਣੀ ਪਾਰਟੀ ਜਿਹੜੇ ਵਿਚਾਰੇ ਦਰੀਆਂ ਵਿਛਾਉਂਦੇ ਮਰ ਗਏ, ਜਿਹੜੇ ਵਿਚਾਰੇ ਬਸਤੇ ਚੱਕਦੇ ਮਰ ਗਏ ਤੁਹਾਡੇ ਵਾਸਤੇ, ਤੁਹਾਨੂੰ ਕਿਸੇ ਬੰਦੇ ਤੇ ਭਰੋਸਾ ਨਹੀਂਗਾ। ਹੁਣ ਤੁਸੀਂ ਤਿਤਲੀ ਚੱਕੀ ਆ ਜੀਪੀ। ਉਹ ਸਾਡਾ ਅਜ਼ੀਜ਼ ਆ, ਉਹਨੇ ਮੁੜ ਆਉਣਾ ਅਖੀਰ ਚ, ਉਹਨੇ ਕਾਂਗਰਸ ਵਿੱਚ ਹੀ ਆਉਣਾ। ਜਦੋਂ ਤੁਹਾਡਾ ਆਹ ਸੱਤਾ ਦਾ ਨਸ਼ਾ ਜਦੋਂ ਡਾਊਨ ਹੋਇਆ ਨਾ, ਉਹਨੇ ਵਾਪਸ ਇੱਥੇ ਹੀ ਆਉਣਾ। ਔਰ ਹੁਣ ਤੁਸੀਂ ਹੋਰ ਤਿਤਲੀਆਂ ਵੀ ਲੱਭ ਰਹੇ ਸਾਡੀ ਪਾਰਟੀ ਤੋਂ। ਇੱਕ ਅੱਧੀ ਤਿਤਲੀ ਦਾ ਨਾਮ, ਦੋ ਤਿੰਨ ਤਿਤਲੀਆਂ ਦਾ ਨਾਮ ਫਲੋਟ ਹੋ ਰਿਹਾ। ਤਾਂ ਹੋ ਗਈ ਤਸੱਲੀ ਤਿਤਲੀਆਂ ਦੀ ਕਿ ਕਸਰ ਹਲੇ? ਹੁਣ ਆ ਜਾ ਤੂੰ ਦੋਧੀਆਂ ਵਾਲੇ ਸਟੈਂਡ ਤੇ। ਅਖੇ ਜੀ ਖਹਿਰੇ ਦਾ ਤਾਂ ਸਟੈਂਡ ਹੀ ਕੋਈ ਨਹੀਂ। ਆ ਮੇਰੀ ਲੱਤ ਦਿਖਾਈ ਜਰਾ ਕਰਨ। ਆ ਲੱਤ ਉੱਥੇ ਹੀ ਆ ਜਿੱਥੇ ਪਹਿਲਾਂ ਪੰਜਾਬ ਵਾਸਤੇ ਸੀਗੀ, ਉੱਥੇ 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 ਹੀ ਖੜੀ ਆ ਤੇ ਉੱਥੇ ਹੀ ਇਹ ਗੱਡੀ ਰਹਿਣੀ ਆ। ਤੇ ਤੇਰੀ ਆਪਣੀ ਦਿਖਾ ਜਰਾ ਔਕਾਤ। ਜਦੋਂ ਕੇਜਰੀਵਾਲ ਨੇ ਮੰਗੀ ਸੀ ਨਾ ਮਾਫੀ ਬਿਕਰਮ ਮਜੀਠੀਆ ਤੋਂ, ਡਰਦਿਆਂ ਨੇ, ਹਾਏ ਪਰਚਾ ਡੈਫਾਮੇਸ਼ਨ ਦਾ ਹੋ ਗਿਆ। ਇੱਕ ਟੁੱਚੀਅਲ ਕੇਸ ਹੋਇਆ ਸੀ ਡੈਫਾਮੇਸ਼ਨ ਦਾ, ਮੈਂ ਕਰੇ 15 17 ਕੇਸ ਚੱਲੇ ਤੇਰਾ ਸਮੇਤ ਝੂਠਾ ਕੇਸ, ਤੇ ਉਦੋਂ ਉਹਨੇ ਮਾਫੀ ਮੰਗ ਲਈ ਕਿ ਬਿਕਰਮ ਮਜੀਠੀਆ ਜੀ ਮੁਝੇ ਮਾਫ ਕਰ ਦੋ, ਐਵੇਂ ਕੰਮ ਦੇ ਬਹਾਨੇ ਤੇ ਇੱਕ ਤਰੀਕਾਂ ਨਹੀਂ ਭੁਗਤਦੇ। ਫਿਰ ਪੰਗਾ ਕਾਹਦੇ ਲਈ ਲਿਆ ਸੀ? ਫਿਰ ਸਾਡੇ ਨੌਜਵਾਨਾਂ ਕੋਲ ਬੋਰਡ ਕਾਹਦੇ ਲਈ ਲਵਾਏ ਸੀ, ਜੇ ਤੈਨੂੰ ਉਦੋਂ ਨਹੀਂ ਸੀ ਯਾਦ ਕਿ ਮੈਨੂੰ ਬਹੁਤ ਕੰਮ ਰਹਿੰਦਾ ਤੇ ਮੈਂ ਤਰੀਕਾਂ ਨਹੀਂ ਭੁਗਤ ਸਕਦਾ? ਤੇ ਸਾਰੀ ਪਾਰਟੀ ਨੇ ਅਸਤੀਫਾ ਦਿੱਤਾ, ਮੈਂ ਵੀ ਦਿੱਤਾ, ਫੁਲਕਾ ਸਾਹਿਬ ਨੇ ਦਿੱਤਾ, ਹੋਰ ਅਮਨ ਅਰੋੜਾ ਜਾਂ ਹੋਰ ਜਿਹੜੇ ਆਮ ਆਮ ਆਦਮੀ ਪਾਰਟੀ ਦੇ ਕੁਲਤਾਰ ਕੁਲਤੂਰ, ਹੋਰ ਨਾ ਕਈਆਂ ਨੇ ਦਿੱਤਾ, ਤੇ ਭਗਵੰਤ ਮਾਨ ਨੇ ਵੀ ਦਿੱਤਾ ਕਿ ਮੈਂ ਬੜਾ ਨਾਰਾਜ਼ ਹਾਂ ਕਿ ਬਿਕਰਮ ਮਜੀਠੀਆ ਦੇ ਖਿਲਾਫ ਕਿਉਂ ਤੂੰ। ਤੇ ਫਿਰ ਉਹ ਜਿਹੜਾ ਸੌਰੀ ਅਸਤੀਫਾ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ, ਉਹ ਵਾਪਸ ਕਿੱਦਾਂ ਹੋਇਆ, ਜ਼ਰਾ ਦੱਸਿਓ। ਉਹ ਸਟੈਂਡ ਹੈ ਕਿ ਦੋਧੀਆਂ ਵਾਲਾ ਸਟੈਂਡ ਹੈ? ਦੋਧੀਆਂ ਤੋਂ ਵੀ ਭੈੜਾ। ਮੇਰਾ ਤਾਂ ਚੱਲ ਦੋਧੀਆਂ ਵਾਲਾ, ਤੇਰਾ ਤਾਂ ਦੋਧੀਆਂ ਨਾਲੋਂ ਵੀ ਭੈੜਾ ਸਟੈਂਡ। ਔਰ ਦੋਧੀ ਬਾਈ ਦਾ ਵੇ ਇਸ ਸਾਡੇ ਪੰਜਾਬ ਦੇ ਇੱਕ ਸੇਵਾਦਾਰ ਆ, ਤੜਕੇ ਉੱਠ ਕੇ 1:30 2 2:30 ਵਜੇ ਆਪਣਾ ਕੰਮ ਸ਼ੁਰੂ ਕਰਦੇ ਤੇ ਪਿੰਡਾਂ ਤੱਕ ਲੋਕਾਂ ਦਾ ਦੁੱਧ ਪਹੁੰਚਾਉਂਦੇ, ਆਪਣਾ ਪੇਟ ਪਾਲਦੇ, ਆਪਣੇ ਬੱਚਿਆਂ ਦਾ ਪੇਟ ਪਾਲਦੇ। ਹੋ ਗਈ ਸਟੈਂਡ ਦੀ ਗੱਲ। ਉਹ ਦੱਸ ਤਾਂ ਸਹੀ, ਅਸਤੀਫਾ ਤੂੰ ਵਾਪਸ ਕਿੱਦਾਂ ਲਿਆ ਸੀ? ਕਿਸੇ ਨੂੰ ਪਤਾ ਵਾ ਕਿ ਭਗਵੰਤ ਮਾਨ ਨੇ ਕੇਜਰੀਵਾਲ ਬਿਕਰਮ ਮਜੀਠੀਆ ਵਾਲੀ ਮਾਫੀ ਤੋਂ ਆਪਣਾ ਜਿਹੜਾ ਅਸਤੀਫਾ ਵਾਪਸ ਕਿਉਂ ਲਿਆ? ਕਦੇ ਦੱਸਿਆ ਤੁਹਾਨੂੰ ਕਿਸੇ ਨੂੰ? ਆ ਗਈ ਨਾ ਸਟੈਂਡ ਵਾਲੀ ਗੱਲ। ਔਰ ਹੁਣ ਤੇਰਾ ਕੀ ਸਟੈਂਡ ਹੈ? ਬੀਜੇਪੀ ਅੰਦਰ ਵੜ ਕੇ ਪੰਜਾਬ ਦੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਸਾਡੇ ਸੈਂਕੜੇ ਕਿਸਾਨਾਂ ਨੂੰ ਫੱਟੜ ਕੀਤਾ ਡਰੋਨਾਂ ਦੇ ਰਾਹੀਂ, ਟੀਅਰ ਗੈਸ ਸ਼ੈਲ, ਤੇ ਅਖੀਰ ਸ਼ੁਭਕਰਨ ਦੀ ਪਿੱਛੇ ਸਿਰ 'ਚ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਆ। ਹੈ ਤੇਰਾ ਸਟੈਂਡ ਕੋਈ? ਡਰਦਾ ਹੀ ਆ ਨਾ ਤੂੰ ਬੀਜੇਪੀ ਤੋਂ। ਔਰ ਜਿਹੜੀ ਐਨਐਸਏ ਲਾਈ ਸੀ ਅੰਮ੍ਰਿਤਪਾਲ ਹੋਣਾਂ ਤੇ ਉਹਦੇ ਸਾਥੀਆਂ ਤੇ, ਡਿਬਰੂਗੜ੍ਹ ਜੇਲ੍ਹ ਭੇਜਿਆ, ਜਿਹੜੇ ਵਿਚਾਰੇ ਹੁਣ ਅੱਜ 22-23 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ, ਉਹ ਕਿਹਨੇ ਲਵਾਈ ਸੀ? ਜਰਾ ਦੱਸੀ ਜਰਾ ਲੋਕਾਂ ਨੂੰ ਚੰਗੀ ਤਰ੍ਹਾਂ ਨਾਲ। ਕੀ ਤੂੰ ਬੀਜੇਪੀ ਦੇ ਨਾਲ ਉਹਨਾਂ ਨੂੰ ਸਮਰਪਿਤ ਨਹੀਂਗਾ ਕਿ ਆ ਚੱਕੋ ਪੁਲਿਸ ਡਿਪਾਰਟਮੈਂਟ ਸਾਡਾ, ਤੁਸੀਂ ਜੋ ਕਰਨਾ ਹੈਗਾ ਬੀਜੇਪੀ ਵਾਲੇ ਕੇਂਦਰ ਸਰਕਾਰ ਨੇ ਤੁਸੀਂ ਕਰੋ, ਚਲੋ ਮੈਂ ਤੁਹਾਡੇ ਆਖੇ ਸਭ ਕੁਝ। ਇਹਨੂੰ ਕਹਿੰਦੇ ਨੇ ਸਟੈਂਡ।
ਤੇ ਮੈਂ ਜਦੋਂ ਮੈਨੂੰ ਐਲਓਪੀ ਤੋਂ ਹਟਾਇਆ ਸੀ ਇਹਨੇ, ਆਪਣੇ ਕੇਜਰੀਵਾਲ ਸਾਹਿਬ ਨੇ ਟਵਿੱਟਰ ਦੇ ਰਾਹੀਂ, ਮੈਂ ਆਪਣਾ ਪੂਰਾ ਬਰਕਰਾਰ ਰੱਖਿਆ ਸਟੈਂਡ। ਮੇਰੇ ਲਈ ਸੈਲਫ ਰਿਸਪੈਕਟ, ਪੱਗ ਦੀ ਸ਼ਾਨ ਨੰਬਰ 1 ਆ ਤੇ ਆ ਜਿਹੜੇ ਅਹੁਦੇ ਉਹਦੇ ਨੰਬਰ 2। ਤੇ ਮੈਂ ਭੁਆ ਕੇ ਮਾਰਿਆ ਅਹੁਦਾ ਤੇ ਮੁੜ ਕੇ ਤੁਹਾਡੇ ਵੱਲ ਕਦੀ ਕੀਤੀ ਨਹੀਂ। ਤੇ ਪ੍ਰਮਾਤਮਾ ਵਾਹਿਗੁਰੂ ਨੇ ਮੈਨੂੰ ਭੁਲੱਥ ਤੋਂ ਬਾਅਦ ਦੁਬਾਰਾ ਜਿਤਾ ਕੇ, ਤੁਹਾਡੀ ਬੋਕਰ ਦੀ ਜ਼ਮਾਨਤ ਜ਼ਬਤ ਕਰਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਲੋਕਾਂ ਨੇ ਬਿਠਾਇਆ। ਹੋ ਗਈ ਸਟੈਂਡ ਵਾਲੀ ਗੱਲ। ਇੱਕ ਤੂੰ ਪ੍ਰਤਾਪ ਸਿੰਘ ਬਾਜਵਾ ਦੇ ਮੁੰਡੇ ਬਾਰੇ ਬੜੀ ਘਟੀਆ ਗੱਲ ਕੀਤੀ, ਹੋਛੀ, ਜ਼ੀਰੋ, ਥੱਲੜੇ ਲੈਵਲ ਦੀ। ਅਖੇ ਕਲਾਕਾਰ ਜਿਹੜਾ ਤੂੰ ਬਣਾਉਣਾ ਚਾਹੁੰਦਾ ਆਪਣੇ ਮੁੰਡੇ ਨੂੰ, ਉਹ ਪੈਸੇ ਨਾਲ ਨਹੀਂ ਬਣ ਸਕਦਾ। ਤੂੰ ਫਿਲਮ ਬਣਾਉਣਾ ਚਾਹੁੰਦਾ, ਉਹ ਕਲਾਕਾਰ ਬਣ ਨਹੀਂ ਸਕਦਾ। ਕੀ ਗੱਲ, ਕਲਾਕਾਰ ਤੂੰ ਹੀ ਬਣ ਸਕਦਾ ਸੀ ਕੱਲ? ਤੂੰ ਕਲਾਕਾਰ ਹੈ ਕਿੱਥੋਂ ਦਾ, ਦੱਸ ਮੈਨੂੰ ਜ਼ਰਾ। ਤੈਨੂੰ ਲੋਕੀ ਤੇਰਾ ਨਾਮ, ਮੈਂ ਨਹੀਂ ਕਹਿੰਦਾ, ਤੇਰਾ ਨਾਮ ਰੱਖਿਆ ਲੋਕਾਂ ਨੇ ਭੰਡ, ਤੇਰਾ ਨਾਮ ਰੱਖਿਆ ਲੋਕਾਂ ਨੇ ਝੰਡਾ। ਉਸ ਵਿਕਰਮ ਬਾਜਵੇ, ਸੌਰੀ, ਪ੍ਰਤਾਪ ਸਿੰਘ ਬਾਜਵੇ ਦਾ ਬੇਟੇ ਦਾ ਨਾਮ ਹੈਗਾ ਵਿਕਰਮ, ਉਹਦਾ ਕੋਈ ਨਾਮ ਰੱਖਿਆ ਕਿਤੇ ਕਿਸੇ ਤਰੀਕੇ ਨਾਲ? ਔਰ ਪੰਜਾਬ ਦੀ ਇਹ ਇੱਕ ਹਰ ਮਾਂ ਪਿਓ ਦੀ ਕੋਸ਼ਿਸ਼ ਹੁੰਦੀ ਕਿ ਅਸੀਂ ਆਪਣੇ ਬੱਚੇ ਦੀ ਅੱਛਾ ਭਵਿੱਖ ਪੈਦਾ ਕਰੀਏ। ਪ੍ਰਤਾਪ ਸਿੰਘ ਬਾਜਵਾ ਆਪਣੇ ਬੱਚੇ ਦੇ ਅੱਛੇ ਭਵਿੱਖ ਵਾਸਤੇ ਯਤਨਸ਼ੀਲ ਹੈ, ਜਿਹੜੇ ਕਿ ਸਾਰੇ ਯਤਨਸ਼ੀਲ ਨੇ। ਤੇਰੇ ਵਾਂਗੂ ਨਹੀਂ ਹੈ ਭਗਵੰਤ ਸਿੰਘ ਮਾਨ ਕਿ ਪਹਿਲੇ ਬੱਚੇ ਛੱਡ ਦਿੱਤੇ, ਉਹ ਵਿਚਾਰੇ ਤੇਰੇ ਬੱਚੇ ਰੋਂਦੇ ਫਿਰਦੇ, ਤੇਰੀ ਲੜਕੀ, ਤੇਰੇ ਜੋ ਤੁਸੀਂ ਪਹਿਲੀ ਘਰਵਾਲੀ ਦੇ ਨਾਲ ਮਿਸਬਿਹੇਵ ਕਰਦੇ, ਕੁੱਟਦੇ ਮਾਰਦੇ ਸੀ ਦਾਰੂ ਪੀ ਕੇ, ਉਹਨੇ ਆਣ ਕੇ ਪਬਲਿਕ ਡੋਮੇਨ 'ਚ ਕਿਹਾ, ਪ੍ਰਤਾਪ ਬਾਜਵਾ ਦੇ ਕਿਸੇ ਬੱਚੇ ਨੇ ਪ੍ਰਤਾਪ ਬਾਜਵਾ ਦੇ ਉੱਤੇ ਇਦਾਂ ਦੀ ਕੋਈ ਇਲਜ਼ਾਮ ਲਾਇਆ ਕਦੇ? ਇਹ ਤੇਰੀ ਮਾਨਸਿਕਤਾ ਬੋਲ ਰਹੀ ਹੈ। ਔਰ ਜਿਹੜਾ ਤੁਸੀਂ ਉਦੋਂ ਵਿਧਾਨ ਸਭਾ ਚ ਉਂਗਲਾਂ ਕਰ ਕਰਕੇ ਕਰਦੇ ਸੀਗੇ, ਉਹ ਚੀਫ ਮਿਨਿਸਟਰ ਦੇ ਅਹੁਦੇ ਦੀ ਤੂੰ ਬਿਲਕੁਲ ਜਿਹੜੀ ਉਹਦੀ ਐਡੇ ਵੱਡੇ ਪੱਧਰ ਤੇ ਉਹਦੀ ਤੋਹੀਨ ਕਰ ਦਿੱਤੀ, ਉਹਨੂੰ ਇੰਨਾ ਨੀਵਾਂ ਕਰ ਦਿੱਤਾ ਕਿ ਅੱਜ ਪੰਜਾਬ ਦੇ ਚੀਫ ਮਿਨਿਸਟਰ, ਦੇਖੋ ਮੈਂ ਕਿਸੇ ਦਾ ਕੋਈ ਸਪੋਰਟਰ ਨਹੀਂ, ਲੇਕਿਨ ਅਮਰਿੰਦਰ ਸਿੰਘ ਨੂੰ ਲੋਕੀ ਕਹਿੰਦੇ ਸੀ ਕੈਪਟਨ ਸਾਹਿਬ ਆ ਰਹੇ ਨੇ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿੰਦੇ ਸੀ ਵੱਡੇ ਬਾਦਲ ਸਾਹਿਬ ਆ ਰਹੇ ਨੇ ਜੀ। ਹਾਲਾਂਕਿ ਮੈਂ ਤਾਂ ਐਦਾਂ ਰਿਹਾ ਉਹਨਾਂ ਦੇ ਨਾਲ, ਪਰਚੇ ਮੇਰੇ ਤੇ ਵੀ ਉਹਨਾਂ ਨੇ ਦਰਜ ਕੀਤੇ ਨੇ। ਪਰ ਅੱਜ ਕੀ ਕਹਿੰਦੇ? ਉਹ ਜਾਂਦਾ ਭਗਵੰਤ, ਉਹ ਜਾਂਦਾ ਭਗਵੰਤ, ਤੈਨੂੰ ਤੂੰ ਤੂੰ ਕਰਕੇ ਬੁਲਾਉਂਦੇ, because that is the respect that you have earned from the people of Punjab. Respect ਤਾਂ ਟੂ ਵੇ ਟ੍ਰੈਫਿਕ ਹੁੰਦੀ ਆ, ਤੂੰ ਰਿਸਪੈਕਟ ਦੇਂਗਾ ਤੇ ਰਿਸਪੈਕਟ ਲਵੇਂਗਾ। ਉਦੋਂ ਤੂੰ ਮੈਨੂੰ ਕਹਿੰਦਾ ਸੀ ਕਿ ਮੈਨੂੰ ਤੂੰ ਕਰਕੇ ਕਿੱਦਾਂ ਬੁਲਾਉਣਾ, ਤੇ ਅੰਦਰ ਆਪਣੇ ਇੱਕ ਐਡੇ ਹੰਕਾਰ ਚ ਬੋਲ ਰਿਹਾ ਸੀਗਾ। ਤੈਨੂੰ ਅੰਦਰ ਵੀ ਕਿਹਾ ਸੀਗਾ ਕਿ ਰਿਸਪੈਕਟ ਲੈਣ ਵਾਸਤੇ ਪਹਿਲਾਂ ਆਪਣੇ ਕੁਲੀਗਸ ਨੂੰ ਰਿਸਪੈਕਟ ਦੇਣੀ ਸਿੱਖੋ, ਪਰ ਤੁਹਾਨੂੰ ਹੰਕਾਰ ਹੀ ਇੰਨਾ ਜ਼ਿਆਦਾ ਹੋ ਗਿਆ। ਮੈਨੂੰ ਲੱਗਦਾ ਸੁਖਬੀਰ ਬਾਦਲ ਨੂੰ ਟਿੱਚਰਾਂ ਕਰਦੇ ਹੁੰਦੇ ਸੀ, ਉਹਨਾਂ ਦੇ ਨਾਮ ਕਿੱਦਾਂ ਲੈਂਦਾ ਸੀਗਾ? ਸਿਮਰੂ। ਹੁਣ ਤੁਹਾਡੇ ਪਰਿਵਾਰ ਦੇ ਮੁਤੱਲਕ ਕੋਈ ਬੋਲੇ ਤੇ ਪੁਲਿਸ ਚਾੜ੍ਹ ਦੇਣਾ ਉੱਤੇ, ਪਰਚੇ ਦਰਜ ਕਰਾ ਦੇਣਾ। ਔਰ ਦੋਸਤੋ, ਮੈਂ ਇਹਨੂੰ ਇਹਦੇ ਸਾਹਮਣੇ ਕਿਹਾ ਕਿ ਭਗਵੰਤ, ਤੂੰ ਝੂਠਾ ਪਰਚਾ ਦਰਜ ਕੀਤਾ ਮੇਰੇ ਉੱਤੇ, ਕੋਈ ਇਹਦੇ ਕੋਲ ਜਵਾਬ ਨਹੀਂ ਸੀਗਾ। ਤੁਸੀਂ ਆਖੇ ਮੇਰੀਆਂ ਮਿੰਨਤਾਂ ਕੱਢਦੇ ਸੀ। ਮੈਂ ਕਿਹਾ ਤੇਰੀ ਵੀਡੀਓ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਆ, ਜਿਸ ਚ ਕਹਿੰਦਾ ਸੀਗਾ ਕਿ ਖਹਿਰਾ ਤਾਂ ਬੜਾ ਨਿਰਦੋਸ਼ ਬੰਦਾ ਵਾ, ਖਹਿਰੇ ਦੇ ਨਾਲ ਬੜੀ ਜ਼ਿਆਦਤੀ ਹੋ ਰਹੀ ਆ, ਉਹਦੇ ਨਾਲ ਵੈਂਡੇਟਾ ਹੋ ਰਿਹਾ ਵਾ, ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂੰਗਾ। ਉਹੀ ਪਰਚਾ ਕਿ ਮੇਰੇ ਤੇ ਦਰਜ ਕੀਤਾ ਇਹਨਾਂ ਨੇ।
ਔਰ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਟਿੱਚਰਾਂ ਕਰਦਾ ਸੀ, ਆਖੇ ਜੀ 25 ਸਾਲ ਰਾਜ ਕਰਨਾ, ਉਹ ਨਹੀਂ ਨਾ ਹੈਗਾ ਅੱਜ ਉੱਥੇ ਕਿਤੇ ਵੀ। ਉਹਨਾਂ ਦੀ ਪਾਰਟੀ ਡਾਊਨ ਆ ਕੇ 3 ਸੀਟਾਂ ਦੇ। ਇਹ ਜਿਹੜੀ ਆ ਨਾ ਸੱਤਾ, ਰਾਜ ਸੱਤਾ, ਇਹ ਪੱਕੀ ਨਹੀਂ ਰਹਿੰਦੀ ਹੁੰਦੀ ਕਦੇ ਕਿਸੇ ਦੇ ਕੋਲ। ਇੱਥੇ ਤਾਂ ਵੱਡੇ ਵੱਡੇ ਰਾਜੇ ਮਹਾਰਾਜੇ ਨਹੀਂ ਲੱਭੇ ਮੁੜ ਕੇ, ਕਿਸੇ ਨੇ ਉਹਨਾਂ ਦੀ ਮਜ਼ਾਰ ਤੇ ਜਾ ਕੇ ਕਿਸੇ ਨੇ ਜੁੱਤੀ ਵੀ ਨਹੀਂ ਮਾਰੀ ਹੈਗੀ ਆ। ਇੰਨਾ ਹੰਕਾਰ ਮਤ ਕਰ, ਇੰਨਾ ਹੰਕਾਰ ਮਤ ਕਰ। ਅੱਤ ਤੇ ਖੁਦਾ ਦਾ ਵੈਰ ਹੁੰਦਾ ਇਹ ਹੰਕਾਰ। Come down to your ground, come down to ground. ਤੁਹਾਨੂੰ ਲੋਕਾਂ ਨੇ ਇਲੈਕਟ ਕੀਤਾ ਵਾ, ਕੰਮ ਕਰਨ ਵਾਲੇ ਨੇ ਪੰਜਾਬ ਦੇ, ਬਾਰਡਰ ਖੁਲਵਾਉਣ ਵਾਲਾ ਪਾਕਿਸਤਾਨ ਦੇ ਨਾਲ, ਗੈਰ ਪੰਜਾਬੀਆਂ ਦਾ ਕਾਨੂੰਨ ਬਣਾਉਣ ਵਾਲਾ ਜਿਹੜਾ ਹਿਮਾਚਲ ਪ੍ਰਦੇਸ਼, ਗੁਜਰਾਤ ਔਰ ਰਾਜਸਥਾਨ ਤੇ ਉੱਤਰਾਖੰਡ ਨੇ ਬਣਾਏ ਹੋਏ ਨੇ ਤਾਂ ਕਿ ਸਾਡੇ ਬੱਚਿਆਂ ਦੀਆਂ ਨੌਕਰੀਆਂ ਗੈਰ ਪੰਜਾਬੀ ਆਣ ਕੇ ਬਾਹਰੋਂ ਨਾ ਖੋਹਣ। ਮੀਤ ਹੇਅਰ ਝੂਠ ਬੋਲਦਾ ਸੀਗਾ। Everything can be prevented. Vidhan Sabha is an autonomous body. ਅਸੀਂ ਕੋਈ ਮਤਾ ਪਾਸ ਕਰ ਸਕਦੇ ਹਾਂ, ਕੋਈ ਕਾਨੂੰਨ ਬਣਾ ਸਕਦੇ ਹਾਂ। ਇੱਕ ਵੀ ਬੱਚਾ ਹਰਿਆਣੇ ਦਾ ਨੌਕਰੀ ਨਹੀਂ ਲੈ ਸਕਦਾ। ਲਿਆਓ ਦੇ, ਜੇ ਤੁਹਾਡੇ ਤੋਂ ਨਹੀਂ ਕਰ ਹੁੰਦਾ, ਲਿਆਓ ਸੁੱਟੋ ਇੱਧਰਲੇ ਪਾਸੇ ਸੱਤਾ, ਤੁਹਾਨੂੰ ਦੱਸਾਂਗੇ ਕਿ ਕਿੱਦਾਂ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ, ਕੇਵਲ ਪੰਜਾਬ ਦੇ ਨੌਕਰੀਆਂ ਨੌਜਵਾਨਾਂ ਵਾਸਤੇ ਰਹਿਣਗੀਆਂ। ਅੱਜ ਤਾਂ ਸਾਰੀਆਂ ਤੁਸੀਂ ਜੇਈ ਦੀਆਂ ਪੋਸਟਾਂ ਕੱਢੀਆਂ, ਉਹ ਸਾਰੀਆਂ ਗੈਰ ਪੰਜਾਬੀ ਲੈ ਗਏ ਨੇ ਔਰ ਪੇਪਰ ਲੀਕ ਹੋਇਆ ਵਾ, ਸਾਰੇ ਹਰਿਆਣੇ ਦੇ ਆ ਗਏ ਨੇ। ਪਹਿਲਾਂ ਤੁਸੀਂ ਬਿਜਲੀ ਬੋਰਡ ਦੀਆਂ ਕੱਢੀਆਂ, ਸਾਰੇ ਰਾਜਸਥਾਨ ਤੇ ਹਰਿਆਣੇ ਦੇ ਬੱਚੇ ਆ ਗਏ ਨੇ, ਕਿਉਂਕਿ ਤੁਸੀਂ ਸ਼ਰਤ ਹੀ ਨਹੀਂ ਰੱਖਦੇ ਕਿ ਬੋਨਾਫਾਈਡ ਪੰਜਾਬੀ ਹੋਣਾ ਚਾਹੀਦਾ। 12ਵੀਂ 10ਵੀਂ ਦਾ ਸਰਟੀਫਿਕੇਟ ਪਹਿਲਾਂ ਲੱਗਣਾ ਚਾਹੀਦਾ, ਪਹਿਲਾਂ, ਨਾਟ ਲੇਟਰ। ਬਾਅਦ 'ਚ ਤਾਂ ਨਕਲ ਮਾਰ ਕੇ, ਪੈਸੇ ਦੇ ਕੇ ਬਿਜਲੀ ਸਕੂਲ ਐਜੂਕੇਸ਼ਨ ਬੋਰਡ ਤੋਂ ਖਰੀਦ ਕੇ ਨਾਲ ਬਾਅਦ ਚ ਨੌਕਰੀਆਂ ਚਲਾ ਦਿੰਦੇ ਨੇ। ਔਰ ਜੇ ਇਹ ਲਾਅ ਬਣੇਗਾ ਕਿ ਕੋਈ ਵੀ ਗੈਰ ਪੰਜਾਬੀ ਆਣ ਕੇ ਇੱਥੇ ਵੋਟਰ ਨਹੀਂ ਬਣ ਸਕਦਾ, ਜ਼ਮੀਨ ਨਹੀਂ ਲੈ ਸਕਦਾ, ਮਾਲਕ ਨਹੀਂ ਬਣ ਸਕਦਾ, he will not be a bona fide Punjabi. ਗੱਲ ਮੁੱਕ ਜੂ। 75 ਲੱਖ ਪੰਜਾਬੀ ਆਪਣਾ ਬਾਹਰ ਵਿਦੇਸ਼ਾਂ ਜਾ ਚੁੱਕਾ ਵਾ ਉਹਨਾਂ ਦੀ ਜਗ੍ਹਾ ਤੇ। ਔਰ ਅਗਰ ਅਸੀਂ ਨਾ ਇਹ ਕਾਨੂੰਨ ਲੈ ਕੇ ਆਏ, ਉਹ ਦਿਨ ਦੂਰ ਨਹੀਂਗਾ ਜਿੱਦਣ ਪੰਜਾਬ ਇੱਕ ਗੈਰ ਪੰਜਾਬੀਆਂ ਦੀ ਸਟੇਟ ਬਣ ਕੇ ਰਹਿ ਜਾਏਗੀ।